ਸਾਰੇ ਹੀ ਰਾਧਾ ਸਵਾਮੀ ਸਤਸੰਗ ਘਰ ਬਿਆਸ ਮੱਥਾ ਟੇਕ ਕੇ ਆਏ ਨੇ।
Mich hier zu sein und finde diese Organisation.
ਕੱਟੀ ਗਈ ਲੱਤ?
ਲੱਤ ਤਾਂ ਕੱਟੀ।
ਬਾਪੂ ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਠੀਕ ਆ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ?
ਹਾਂਜੀ, ਚੜ੍ਹਦੀ ਕਲਾ।
ਕੱਟੀ ਗਈ ਲੱਤ?
ਲੱਤ ਤਾਂ ਕੱਟੀ ਹੁਣ ਕਾਫੀ ਦਿਨ ਹੋ ਗਈ ਹੈ।
ਵਾਹਿਗੁਰੂ, ਠੀਕ ਹੋ ਹੁਣ?
ਹਾਂਜੀ, ਹਜੇ ਠੀਕ ਤਾਂ ਹੁਣ।
ਕੀ ਸ਼ੁਭ ਨਾਮ ਤੁਹਾਡਾ?
ਮੇਜਰ ਸਿੰਘ ਜੀ।
ਸਰਦਾਰ ਮੇਜਰ ਸਿੰਘ ਜੀ। ਕੀ ਹੋਇਆ ਸੀ ਤੁਹਾਡੀ ਲੱਤ ਨੂੰ?
ਲੱਤ ਟਰੱਕ ਦੇ ਥੱਲੇ ਆ ਗਿਆ ਸੀ ਜੀ ਪੈਰ।
ਟਰੱਕ ਦੇ ਥੱਲੇ ਕਦੋਂ?
ਇਹ ਪਿਛਲੇ ਸਾਲ ਆਇਆ ਸੀ ਦੋ ਹਜ਼ਾਰ ਚੌਵੀ ਚ।
ਦੋ ਹਜ਼ਾਰ ਚੌਵੀ ਚ। ਤੇ ਦੋ ਹਜ਼ਾਰ ਚੌਵੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਖਰਾਬ ਲੱਤ ਲੈ ਕੇ ਹੀ?
ਖਰਾਬ ਦੇ ਦਿਨ ਘੁੰਮਦਾ ਰਿਹਾ ਜੀ।
ਅੱਛਾ, ਤੁਹਾਡਾ ਜਿਹੜਾ ਆਪਰੇਸ਼ਨ ਕਰਾਤਾ ਨਾ, ਆਪਰੇਸ਼ਨ ਦੀ ਮਾਇਆ ਆ ਵੀਰਾਂ ਨੇ ਦਿੱਤੀ ਹੈ। ਇਹ ਮੁੰਡਾ ਅਮਰੀਕਾ ਤੋਂ ਆਇਆ ਦਮਨ ਬਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਜੀ, ਠੀਕ ਆ ਪਰਿਵਾਰ?
ਠੀਕ ਹੈ ਜੀ, ਸਭ ਚੜ੍ਹਦੀ ਕਲਾ।
ਇਹਨਾਂ ਦੀ ਲੱਤ ਆਪਰੇਸ਼ਨ ਉਹ ਹੋ ਗਈ ਸੀ, ਟਰੱਕ ਥੱਲੇ ਆ ਗਈ ਸੀ ਬਈ ਸਾਲ ਪਹਿਲਾਂ।
ਠੀਕ ਹੈ ਜੀ।
ਤੇ ਡਾਕਟਰ ਨੇ ਲੱਤ ਕੱਟਣ ਨੂੰ ਕਿਹਾ ਸੀਗਾ।
ਹਾਂਜੀ।
ਤੇ ਵੱਖ-ਵੱਖ ਹਸਪਤਾਲਾਂ 'ਚ ਵੱਖ-ਵੱਖ ਖਰਚਿਆਂ ਦੇ ਕਾਰਨ ਬਾਪੂ ਜੀ ਘੁੰਮਦੇ ਰਹੇ।
ਹਾਂਜੀ।
ਪਰਿਵਾਰ ਦੇ ਵਿੱਚ ਬਾਪੂ ਜੀ ਇਕੱਲੇ ਹੀ ਨੇ। ਬਾਪੂ ਜੀ, ਕੀ ਕਹਾਣੀ ਮਾੜੀ ਦੱਸੋ ਇਹਨਾਂ ਨੂੰ ਆਪਣੀ।
ਕਹਾਣੀ ਘਰ ਦੇ ਤਾਂ ਹੈ ਨਹੀਂ ਗੇ ਜੀ।
ਅੱਛਾ ਜੀ, ਇਕੱਲੇ ਹੀ ਹੋ ਤੁਸੀਂ?
ਸੋਲਾਂ ਸਾਲ ਹੋ ਗਏ, ਜਾਂ ਸੋਲਾਂ ਚ ਪਤਾ ਨਹੀਂ, ਹਾਂ ਸੋਲਾਂ ਚ ਖਤਮ ਹੋ ਗਏ ਜੀ।
ਠੀਕ ਹੈ। ਅੱਛਾ ਜੀ।
ਉਸ ਤੋਂ ਬਾਅਦ ਅ, ਲੜਕਾ ਇੱਕ, ਦੋ ਲੜਕੀਆਂ ਜੀ, ਲੜਕੀਆਂ ਆਪਦੇ ਘਰ ਨੇ।
ਠੀਕ ਹੈ ਜੀ।
ਬੇਟਾ?
ਸ਼ਾਦੀਸ਼ੁਦਾ ਕਰ ਗਏ ਸੀ ਦੋਨਾਂ ਦੀ।
ਠੀਕ ਹੈ ਜੀ।
ਬੇਟੇ ਦੀ ਰਹਿੰਦੀ ਸੀ, ਉਹ ਫਿਰ ਆਪਣੀ ਮਰਜ਼ੀ ਨੇ ਉਹਨੇ ਕਰਾ ਕਰ ਲਈ ਇਦਾਂ ਹੀ।
ਠੀਕ ਹੈ ਜੀ।
ਤੇ ਹੁਣ ਉਹ ਕੰਮ ਕਾਰ ਕਰਦਾ ਮਾੜਾ ਮੋਟਾ, ਜਿੰਨਾ ਕੁ ਮਤਲਬ ਉਹਦਾ ਆਪਦਾ ਹੀ ਸਰਦਾ ਜੀ।
ਠੀਕ ਹੈ ਜੀ।
ਤੇ ਤੁਸੀਂ ਇਕੱਲੇ ਹੀ ਰਹਿੰਦੇ ਹੋ ਬਾਪੂ ਜੀ ਫਿਰ ਘਰ 'ਚ ਆਪਣੇ?
ਮੈਂ ਇਕੱਲਾ ਹੀ ਰਹਿੰਦਾ ਜੀ। ਹਾਂ, ਉਹਦੇ ਰੋਟੀ ਪਾਣੀ ਬਸ ਸਰੀ ਜਾਂਦਾ ਸੀ ਇੱਦਾਂ ਜੀ, ਇੱਧਰ ਉੱਧਰੋਂ ਬਸ ਆਂਢੀਆਂ ਗੁਆਂਢੀਆਂ ਦੇ ਜਾਂ ਘਰੋਂ ਨੌ ਜਦੋਂ ਰਹਿੰਦੀ ਸੀ ਘਰ, ਫਿਰ ਨੌ ਦਿੰਦੇ ਸੀ ਰੋਟੀ।
ਫਿਰ ਰੋਟੀ ਪਾਣੀ? ਹੁਣ ਇਕੱਲੇ ਪਕਾਉਂਦੇ ਹੋ ਫਿਰ?
ਹਜੇ ਤਾਂ ਕੁਛ ਗੈਸ ਗੁੱਸ ਨਹੀਂ ਹੈਗਾ ਜੀ ਹਜੇ ਤੱਕ ਕੁਛ ਨਹੀਂ।
ਫਿਰ ਰੋਟੀ ਕਿੱਦਾਂ ਖਾਂਦੇ ਹੋ?
ਬਸ ਗੈਸ ਗੁੱਸ ਲੈ ਕੇ ਤਾਂ ਆਉਂਗਾ ਜੀ, ਤਾਂ ਹੀ ਖਾ ਹੋਣੀ ਹੁਣ।
ਵੈਸੇ ਹੁਣ ਅੱਜ ਕੱਲ੍ਹ ਕਿੱਦਾਂ ਖਾ ਰਹੇ ਹੋ?
ਅੱਜ ਕੱਲ੍ਹ ਬਸ ਇਦਾਂ ਹੀ ਕਿ ਰਿਸ਼ਤੇਦਾਰ ਦੇ ਕਿਸੇ ਦੇ।
ਕੋਈ ਨਹੀਂ, ਇੱਕ ਦੋ ਦਿਨ 'ਚ ਤੁਹਾਡੇ ਘਰੇ ਆਉਂਦੇ ਆ, ਜੋ ਵੀ ਬਣਦੀ ਸੇਵਾ ਹੋਈ ਜ਼ਰੂਰ ਮਹਾਰਾਜ ਕਰਾਉਣ ਸਾਡੇ ਹੱਥੋਂ।
ਠੀਕ ਹੈ।
ਇਹਨਾਂ ਵਾਸਤੇ ਅਰਦਾਸ ਕਰਿਓ। ਤੁਹਾਡੇ ਆਪਰੇਸ਼ਨ ਦੀ ਮਾਇਆ ਇਹਨਾਂ ਨੇ ਕਰਾਈ ਹੈ, ਜਿਹਦੇ ਕਰਕੇ ਤੁਹਾਡਾ ਆਪਰੇਸ਼ਨ ਹੋਇਆ।
ਬਾਕੀ ਹੁਣ ਬੇਨਤੀ ਇਹ ਹੈ ਜੀ, ਮੈਂ ਤਾਂ ਆਇਆ ਤੁਹਾਡੇ ਕੋਲੇ, ਇੱਕ ਤਾਂ ਦਵਾਈ ਨਹੀਂ ਹੈਗੀ ਮੇਰੇ ਕੋਲ ਉਦਣ ਦੀ, ਤੇ ਦੂਸਰਾ ਨੰਬਰ ਇਹ ਜੀ ਵੀ ਕੁਛ ਅਹ ਮੰਜੇ ਤੇ ਬੈਠੇ ਹੁਣ ਖਾਣ ਪੀਣ ਨੂੰ ਤਾਂ ਚਾਹੀਦਾ ਹੀ ਹੈ ਜੀ।
ਦਵਾਈ ਤੁਹਾਨੂੰ ਲੈ ਦਿੰਦੇ ਹੁਣੀ। ਹੋਰ ਕੋਈ ਨਹੀਂ, ਮੈਂ ਤੁਹਾਨੂੰ ਹੁਣੀ ਘਰ ਦਾ ਤੁਹਾਡਾ ਭੇਜ ਕੇ ਨਾ ਗੱਡੀ 'ਚ ਸਾਰਾ ਜੋ ਵੀ ਤੁਹਾਨੂੰ ਸਮਾਨ ਚਾਹੀਦਾ ਉਹ ਲੈ ਦਿੰਦੇ, ਘਰ ਦਾ ਬਣਦਾ ਕਰ ਦਿੰਦੇ। ਠੀਕ ਹੈ ਜੀ।
ਠੀਕ।
ਇਹ ਬਾਪੂ ਜੀ ਸਰਦਾਰ ਮੇਜਰ ਸਿੰਘ ਜੀ, ਇਹ ਚੀਜ਼ਾਂ ਨਾ ਵੀਡੀਓ ਦੇ ਵਿੱਚ ਬੜੀਆਂ ਔਖੀਆਂ ਤੁਹਾਨੂੰ ਸਮਝਾਉਣੀਆਂ, ਕਿਉਂਕਿ ਇਹ ਸਿਰਫ ਇੱਕ ਵੀਡੀਓ ਹੈ। ਇੰਸਟਾਗ੍ਰਾਮ ਵੀ ਤੁਹਾਡੇ ਲਈ ਸਿਰਫ ਇੱਕ ਰੀਲ ਹੈ, ਤੁਸੀਂ ਸਕਰੋਲ ਕਰ ਲਓਗੇ ਵੀਡੀਓ ਖਤਮ। ਪਰ ਇਹ ਜਿਹੜੇ ਇਮੋਸ਼ਨ ਨੇ, ਜੋ ਇੱਥੇ ਪ੍ਰੈਜ਼ੈਂਸ ਫੀਲ ਹੈ, ਜਿਹੜੀ ਮੈਂ ਤੁਹਾਨੂੰ ਫਿਜ਼ੀਕਲੀ ਇੱਥੇ ਫੀਲ ਕਰਾਉਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਉਹ ਫੀਲ ਕਰਕੇ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਕੀ ਬੀਤਦੀ ਹੈ। ਇਹਦੀ ਜਗ੍ਹਾ ਸਾਡਾ ਪਿਓ ਵੀ ਹੋ ਸਕਦਾ ਸੀ, ਅਸੀਂ ਵੀ ਹੋ ਸਕਦੇ ਸੀ, ਸਾਡੇ ਬੱਚੇ ਵੀ ਹੋ ਸਕਦੇ ਸੀ। ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਸਾਡਾ ਇਹ ਤੀਰਥ ਹੈ। ਇਹ ਸਾਡੇ ਕੋਲ ਦਮਨ ਵੀਰਾ ਅੱਜ ਦੂਜੀ ਵਾਰੀ ਆ ਗਿਆ ਪਿਛਲੇ ਇੱਕ ਮਹੀਨੇ ਦੇ ਵਿੱਚ ਅਮਰੀਕਾ ਤੋਂ। ਇਹ ਵੀਰ ਨੂੰ ਇੰਨਾ ਦਿਲ ਤੇ ਲੱਗੀ ਇਹ ਜਗ੍ਹਾ ਐਨ ਜੀ ਓ ਦੀ। ਪਿਛਲੀ ਵਾਰੀ ਪੂਰਾ ਗਰੁੱਪ ਆਇਆ ਵੀਰ ਹੋਣਾ ਦਾ, ਜਸਕਰਨ ਹੋਣਾ ਦੇ ਨਾਲ। ਹੁਣ ਇਸ ਵਾਰੀ ਫਿਰ ਪੰਦਰਾਂ ਦਿਨ ਬਾਅਦ ਵੀਰ ਇਕੱਲਾ ਹੀ ਆ ਗਿਆ, ਕਿਉਂਕਿ ਇਹ ਉੱਥੇ ਦੇ ਜੰਮਪਲ ਨੇ, ਦੇਖ ਰਹੇ ਨੇ ਕਿ ਕਿਵੇਂ ਕੀ ਹਾਲਾਤ ਨੇ, ਐਨ ਆਰ ਆਈਆਂ ਦੇ ਦਾਨ ਨਾਲ ਕਿਵੇਂ ਦੁਰਵਰਤੋਂ ਹੁੰਦੀ ਹੈ, ਦਾਨ ਸਹੀ ਜਗ੍ਹਾ ਪਹੁੰਚ ਹੀ ਨਹੀਂ ਪਾ ਰਿਹਾ। ਜੇ ਦਾਨ ਐਨ ਆਰ ਆਈਆਂ ਦਾ ਸਹੀ ਜਗ੍ਹਾ ਪਹੁੰਚਦਾ ਹੋਵੇ ਤਾਂ ਇਦਾਂ ਦੇ ਬਾਪੂ ਦਰ ਦਰ ਇੱਥੇ ਧੱਕੇ ਨਾ ਖਾਣ। ਲੋਕਾਂ ਦਾ ਦਾਨ ਹੈ ਜਿਹੜਾ ਕਿਤੇ ਨਾ ਕਿਤੇ ਗਲਤ ਪਾਸੇ ਜਾ ਰਿਹਾ, ਤਾਂ ਹੀ ਮਦਦ ਨਹੀਂ ਹੋ ਰਹੀ। ਇੱਥੇ ਰੋਜ਼ ਇੱਕ ਉਮੀਦ ਦੇ ਵਿੱਚ ਘੱਟੋ ਘੱਟ ਸੌ ਡੇਢ ਸੌ ਮਰੀਜ਼ ਹੈਲਪ ਲੈਣ ਲਈ ਆਉਂਦਾ।
ਔਰ ਮੈਨੂੰ ਲੱਗਦਾ ਕਿ ਬਈ ਤੁਸੀਂ ਆਪਣੇ ਤਰੀਕੇ ਨਾਲ ਵਧੀਆ ਐਕਸਪਲੇਨ ਕਰ ਸਕਦੇ ਹੋ ਕਿ ਕੀ ਫੀਲ ਕਰ ਰਹੇ ਹੋ, ਵਿਦਆਊਟ ਐਨੀ ਬਾਇਸਡ ਸਟੇਟਮੈਂਟ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਜ਼ਿਆਦਾ ਤਾਂ ਕੁਝ ਹੋਰ ਨਹੀਂ ਕਹਿਣਾ। ਜਿਹੜਾ ਇੱਥੇ ਜਿਹੜਾ ਸਿਸਟਮ ਆ, ਜਿਹੜਾ ਇਹ ਲਾਈਕ ਚਲੋ ਗੌਰਮੈਂਟ ਦਾ ਤਾਂ ਕੁਝ ਨਹੀਂ ਕਹਿੰਦੇ ਹੁਣ, ਲੇਕਿਨ ਜਿਹੜਾ ਸਿਸਟਮ ਆ, ਜਿਹੜਾ ਜਿਹੜਾ very simple, very basic system ਆ, ਇਹ ਥਾਂ ਥਾਂ ਲੋਕੀ ਆਪਣੇ ਆਪਣੇ ਕਮਿਊਨਿਟੀ 'ਚ ਆਪਣੇ ਪਾਸੇ ਖੋਲ ਸਕਦੇ ਆ if they wanted to. But ਇਹ ਚੀਜ਼ ਲਾਈਕ ਜਿੱਥੇ ਤੁਸੀਂ ਡਾਇਰੈਕਟ ਪੇਸ਼ੈਂਟਾਂ ਦੀ ਹੈਲਪ ਕਰ ਰਹੇ ਆ, ਜਿੱਥੇ ਹੁਣ ਕਈ ਲੋਕੀ, ਫੋਰ ਐਗਜ਼ਾਮਪਲ, ਮੈਂ ਗੱਲ ਦੂਜੇ ਪਾਸੇ ਲੈ ਜਾਂਦਾ ਕਿ ਜਿਹੜੇ ਐਨ ਆਰ ਆਈ ਆ, ਉਹ ਘਬਰਾਉਂਦੇ ਆ ਪੈਸਾ ਡੋਨੇਸ਼ਨ ਕਰਨ ਦੀ, ਹਨਾ, ਕਿ ਵੀ ਯਾਰ ਕਿਤੇ ਸਹੀ ਪਾਸੇ ਲੱਗ ਜਾਵੇ। ਹੁਣ ਆ ਤੁਹਾਡੇ ਸਾਹਮਣੇ ਆ, ਪੇਸ਼ੈਂਟ ਆ, ਡੋਨਰ ਆ, ਤੇ ਉਧਰ ਜਿਹੜੇ ਪੇਸ਼ੈਂਟ ਆ ਕੇ ਉਹਨਾਂ ਦੀ ਸਾਰੀ ਜਾਂਚ ਪੜਤਾਲ ਸਭ ਕੁਝ ਹੁੰਦਾ ਆ, ਹਨਾ। ਤੇ ਇਹ ਤੋਂ ਜ਼ਿਆਦਾ ਸਿੰਪਲ ਤੇ ਇਨਕੁਆਇਰੀਆਂ ਤੋਂ you know ਇਹ ਹੋਰ ਇਹ ਤੋਂ ਜ਼ਿਆਦਾ ਇਨਕੁਆਇਰੀ ਤੋਂ ਭਰੀ ਚੀਜ਼ ਹੋ ਨਹੀਂ ਸਕਦੀ, ਹਨਾ। ਇਹ ਤੁਹਾਡੇ ਸਾਹਮਣੇ ਸਭ ਚੀਜ਼ ਪਰਖੋਂ ਕਰਕੇ ਤੁਹਾਨੂੰ ਦੱਸਦੇ ਆ। ਸੋ ਮੈਂ ਆਲ I can ਸੇ, ਜੁੜੋ ਐਦਾਂ ਦੀ ਆਰਗੇਨਾਈਜੇਸ਼ਨ ਨਾਲ। ਜੇ ਤੁਸੀਂ ਆਪਣੀ ਕਮਿਊਨਿਟੀ 'ਚ ਆਪ ਨਹੀਂ ਕਰ ਸਕਦੇ, ਤਾਂ ਜਿਹੜੇ ਕਰ ਰਹੇ ਆ ਉਹਨਾਂ ਉਹਨਾਂ ਨੂੰ ਹੱਲਾਸ਼ੇਰੀ ਦਿਓ, ਉਹਨਾਂ ਨੂੰ ਸਪੋਰਟ ਕਰੋ, ਕਿਸੇ ਤਰੀਕੇ ਨਾਲ ਸ਼ੁਰੂ ਕਰੋ।
ਮੈਂ ਬੜਾ ਸ਼ੁਕਰਗੁਜ਼ਾਰ ਹਾਂ ਵੀਰ ਦਾ। ਔਰ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਤੌਰ ਤੇ ਦਿਖਾਣਾ ਚਾਹੁੰਦਾ। ਅਸੀਂ ਜਦੋਂ ਬਈ ਬੈਠੇ ਸੀ, ਚਲੋ ਤੁਸੀਂ ਤੱਕ ਲਾਈਵ ਸਾਡੇ ਇੱਕ ਸਬੂਤ ਹੋ, ਜਦੋਂ ਅਸੀਂ ਆਏ ਸੀਗੇ, ਇੱਥੇ ਬੈਠੇ ਸੀਗੇ, ਅੱਜ ਕੋਈ ਡੋਨਰ ਬੈਠਾ ਸੀ?
ਹਾਂਜੀ। ਨਹੀਂ ਜੀ, ਨਹੀਂ, ਖਾਲੀ ਸੀ ਪੂਰਾ।
ਕੋਈ ਡੋਨਰ ਨਹੀਂ ਸੀ, ਮਰੀਜ਼ ਹੀ ਮਰੀਜ਼ ਸੀ।
ਹਾਂਜੀ।
ਕੁਦਰਤੀ ਨਾ ਉਹ ਟੈਂਪੂ ਟਰੈਵਲਰ ਸਾਡੀ ਜਗ੍ਹਾ ਤੇ ਆ ਕੇ ਅੰਦਰ ਵੜਿਆ ਤੇ ਸਾਡੀ ਟੀਮ ਨੇ ਹੱਸ ਕੇ ਕਿਹਾ, ਕਹਿੰਦਾ ਦੇਖੋ ਬਾਈ ਕੋਈ ਡੋਨਰ ਨਹੀਂ ਸੀਗਾ, ਬੱਸ ਭਰ ਕੇ ਨਾ ਡੋਨਰ ਆ ਗਏ। ਉਹ ਸੱਚੀ ਹੋਈ ਆ। ਸਾਰੇ ਨਾ ਇੱਥੇ ਰਾਧਾ ਸੁਆਮੀ ਸਤਸੰਗ ਘਰ ਆ ਜਾਓ ਬਾਈ, ਇਹ ਸਾਰੇ ਹੀ ਰਾਧਾ ਸੁਆਮੀ ਸਤਸੰਗ ਘਰ ਬਿਆਸ ਮੱਥਾ ਟੇਕ ਕੇ ਆਏ ਨੇ। ਅਸਲ 'ਚ ਮੈਂ ਇਹਨਾਂ ਨੂੰ ਸਤਸੰਗੀ ਮੰਨਦਾ। ਮੇਰਾ ਥੋੜਾ ਜਿਹਾ ਰਿਲੀਜੀਅਸ ਗਿਲਾ ਸ਼ਿਕਵਾ ਰਹਿੰਦਾ ਲੋਕਾਂ ਨਾਲ ਕਿ ਯਾਰ ਤੁਸੀਂ ਰੱਬ ਨੂੰ ਇੰਨਾ ਮੰਨਦੇ ਹੋ, ਪਰ ਰੱਬ ਦੀ ਡੈਫੀਨੇਸ਼ਨ ਕੀ ਹੈ? ਰੱਬ ਤਾਂ ਲੋਕਾਂ 'ਚ ਹੈ, ਪਰ ਕੁਝ ਲੋਕ ਹੁੰਦੇ ਨੇ ਨਾ, ਉਹਨਾਂ ਨੇ ਰੱਬ ਨੂੰ ਇੱਕ ਆਪਣੇ ਆਪ ਨਾਲ ਹੀ ਕੋਈ ਚੀਜ਼ ਬਣਾਈ ਹੋਈ ਹੈ ਤੇ ਉੱਥੇ ਹੀ ਪੈਸਾ ਚੜਾਈ ਜਾਂਦੇ ਨੇ, ਉੱਥੇ ਹੀ ਉਹੀ ਸਮਾਗਮਾਂ ਤੇ ਪੈਸੇ ਕਰ ਲਾ ਕੇ ਰਾਜੀ ਨੇ। ਪਰ ਜਦੋਂ ਦੀ ਮੈਂ ਥੋੜਾ ਜਿਹਾ ਆਪਣਾ ਗਿਲਾ ਸ਼ਿਕਵਾ ਇਜ਼ਹਾਰ ਕਰਨਾ ਸ਼ੁਰੂ ਕੀਤਾ ਲੋਕਾਂ ਨੂੰ ਕਿ ਯਾਰ ਜੇ ਤੁਸੀਂ ਰੱਬ ਨੂੰ ਪਿਆਰ ਕਰਦੇ ਹੋ ਔਰ ਕਹਿੰਦੇ ਹੋ ਅਸੀਂ ਸਾਰੇ ਰੱਬ ਦੇ ਬੱਚੇ ਹਾਂ, ਤਾਂ ਫਿਰ ਜਿਹੜੇ ਦੁਖੀ ਨੇ ਇਹ ਵੀ ਤਾਂ ਬੱਚੇ ਨੇ, ਫਿਰ ਜਿਹੜੇ ਸੁਖੀ ਨੇ ਉਹ ਇਹਨਾਂ ਦੀ ਹੈਲਪ ਕਿਉਂ ਨਹੀਂ ਕਰਦੇ? ਮੈਂ ਐਗਜ਼ਾਮਪਲ ਦਿੰਦਾ ਉਹਨਾਂ ਕਿ ਇੱਕ ਬਾਪ ਦੇ ਦੋ ਬੱਚੇ ਨੇ, ਇੱਕ ਸਟਰੋਂਗ ਹੈ ਫਾਈਨੈਂਸ਼ੀਅਲੀ, ਇੱਕ ਨਹੀਂ ਸਟਰੋਂਗ। ਤਾਂ ਬਾਪ ਕਦੋਂ ਖੁਸ਼ ਹੋਏਗਾ? ਜਦੋਂ ਉਹਦਾ ਸਟਰੋਂਗ ਬੱਚਾ ਬਾਪ ਦੀ ਮਦਦ ਕਰੇਗਾ ਕਿ ਜਿਹੜਾ ਦੂਜੇ ਬੱਚੇ ਦੀ ਬਾਂਹ ਫੜੇਗਾ? ਤਾਂ ਲੋਕ ਕਹਿੰਦੇ ਨੇ ਹਾਂ ਯਾਰ ਜਦੋਂ ਬਾਪ ਤਾਂ ਉਦੋਂ ਖੁਸ਼ ਹੋਏਗਾ ਜਦੋਂ ਇੱਕ ਸਟਰੋਂਗ ਫਾਈਨੈਂਸ਼ੀਅਲੀ ਬੱਚਾ ਨਾਨ ਸਟਰੋਂਗ ਦੀ ਮਦਦ ਕਰੇਗਾ। ਮੈਂ ਕਿਹਾ ਫਿਰ ਇਹ ਦੁਨੀਆ ਤੇ ਇੰਪਲੀਮੈਂਟ ਕਿਉਂ ਨਹੀਂ ਕਰਦੇ? ਅਸੀਂ ਸਾਰੇ ਹੀ ਇੱਕ ਬਾਪ ਦੀ ਔਲਾਦ ਆ।
ਬਿਲਕੁਲ।
ਅੱਜ ਤੋਂ ਹਜ਼ਾਰਾਂ ਕਰੋੜਾਂ ਸਾਲ ਪਹਿਲਾਂ ਜਦੋਂ ਦੁਨੀਆ ਸ਼ੁਰੂ ਹੋਈ ਹੋਊਗੀ, ਅਸੀਂ ਤਾਂ ਸਾਇੰਸ 'ਚ ਇਹ ਪੜ੍ਹਿਆ ਕਿ ਪਹਿਲੇ ਜਿਹੜੇ ਦੁਨੀਆ ਦੇ ਵਿੱਚ ਬੰਦੇ ਸੀਗੇ ਤੇ ਔਰਤ ਸੀਗੇ ਉਹ ਐਡਮ ਐਂਡ ਈਵ ਸੀ ਇੱਕ, ਤੇ ਉਹਦੀ ਹੀ ਵੰਸ਼ ਚੱਲਦੀ ਆ ਰਹੀ ਹੈ।
ਹਾਂਜੀ। ਐਡਮ ਨਹੀਂ। ਹਾਂਜੀ।
ਕਿਤੇ ਨਾ ਕਿਤੇ ਦਾਦੇ ਪੜਦਾਦੇ, ਤੁਸੀਂ ਹੋਰ ਸੌ, ਦੋ ਸੌ, ਤਿੰਨ ਸੌ, ਚਾਰ ਸੌ ਸਾਲ ਹਿਸਟਰੀ ਪਿੱਛੇ ਚੱਲ ਜਾਓ, ਅਸੀਂ ਕਿੰਨੇ ਹੀ ਇੱਕ ਦੂਜੇ ਦੇ ਰਿਸ਼ਤੇਦਾਰ ਨਿਕਲਾਂਗੇ।
ਹਾਂਜੀ, ਉਹ
ਤੇ ਇੱਥੇ ਅੱਜ ਕੱਲ੍ਹ ਸਕਾ ਭਰਾ ਵੀ ਦੂਜੇ ਭਰਾ ਨੂੰ ਕਹਿੰਦਾ ਨਹੀਂ ਨਹੀਂ ਤੂੰ ਦੂਜਾ ਤੇ ਮੈਂ ਦੂਜਾ, ਹਨਾ, ਜੜ ਇੱਕੋ ਹੀ ਹੈ।
ਜੜ ਤਾਂ ਇੱਕ ਹੀ ਹੈ ਜੀ ਵੀਰੇ, ਜੜ ਇੱਕੋ ਹੀ ਹੈ।
ਪਰ ਇਹ ਇੰਨੀਆਂ ਡੀਪਲੀ ਕੋਈ ਗੱਲਾਂ ਸੋਚਦਾ ਨਹੀਂ।
ਹਾਂਜੀ।
ਤੁਹਾਡੇ ਸਾਰਿਆਂ ਚੋਂ ਕਿਹਦਾ ਪਲਾਨ ਸੀ ਇੱਥੇ ਆਉਣ ਦਾ? ਪਹਿਲਾਂ ਪਹਿਲ ਕਿਹਨੇ ਚੱਕੀ?
ਸਾਰਿਆਂ ਦਾ ਸਾਰਿਆਂ ਦਾ।
ਨਹੀਂ, ਇੱਕ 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 ਜਿਹਨੇ ਜ਼ਿਆਦਾ ਜਿੱਦ ਕੀਤੀ। ਅੱਛਾ ਤੁਸੀਂ ਭੈਣੇ, ਤੁਹਾਡੇ ਮਨ 'ਚ ਕਿਉਂ ਆਇਆ?
ਕਿੱਥ ਕਿੱਥੋਂ ਇਹ ਚਿਣਕ ਆਈ?
ਬਸ ਸਭ ਤੋਂ ਪਹਿਲੇ ਤਾਂ ਇਹੀ ਹੁੰਦਾ, ਇਨਸਾਨ ਇਨਸਾਨ ਦੀ ਹੈਲਪ ਕਰ ਸਕਦਾ, ਹੋਰ ਕੁਛ ਨਹੀਂ। ਐਕਚੁਅਲੀ ਅਸੀਂ ਜਰਮਨ ਤੋਂ ਆਏ ਹਾਂ। ਮੇਰੇ ਬੱਚੇ ਤੁਹਾਡੀ ਵੀਡੀਓ ਦੇਖਦੇ ਨੇ, ਉਹਨਾਂ ਨੇ ਹਮ- ਹਾਲੀ ਸੁੱਤੇ ਹੋਏ ਸੀ।
ਤੁਹਾਡੀਆਂ ਕਲਿੱਕ ਦੇਖਦੇ ਆ, ਦੇਖ ਦੇਖ ਕੇ ਨਾ ਅਸੀਂ ਸਾਰੇ ਸਾਡੇ ਬੱਚੇ ਫਿਰ ਪੈਸੇ ਨੂੰ ਜੋੜਨਾ ਸ਼ੁਰੂ ਕਰ ਲਿਆ ਉਹਨਾਂ ਨੇ।
ਓ ਵਾਹ।
ਉਹ ਐਕਚੁਅਲੀ ਐਵਰੀ ਟਾਈਮ ਕੀ ਕਰਦੇ ਆ,
ਇਹ ਮੇਨ ਉਹ ਹੈਗੀ ਜੀ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ।
ਕੁੜੀ ਆ ਮੇਰੀ ਜਸਲੀਨ, ਜਸਲੀਨ ਜਸਲੀਨ ਸਿੰਘ।
ਆ ਜਾਓ, ਆ ਜਾਓ, ਪਲੀਜ਼ ਆ ਜਾਓ।
ਹਾਂ, ਇਹਨੇ ਆਪਣਾ ਸਾਰਾ ਜਿਹਨੂੰ ਪੈਸੇ ਮਿਲ ਦਿੰਦਾ ਉਹਨੂੰ ਜੋ, ਹਾਂ, ਗੋਲਕ ਸਾਰੀ ਆਪਣੇ ਐਰੋ ਜਿਹੜੇ ਇਕੱਠੇ ਕਰਦੀ ਆ, ਉਹ ਸਾਰੀ ਸੇਲ ਕਰਕੇ ਆਪਣੀ ਮਾਮਾ ਨੂੰ ਦਿੰਦੀ।
ਤੁਸੀਂ ਗੁੱਲਕ ਜੋੜੀ ਆਪਣੀ? ਵਾਹ।
ਮਾਮਾ ਫਿਰ ਸਾਰੇ ਜਿੰਨੇ ਆਪਣੇ ਇਹ ਸੇਵਾ ਲੈਂਦੀ ਸਾਰੀ ਫਿਰ।
ਕਹਿੰਦੀ ਮੰਮਾ ਅਸੀਂ ਜਾਣਾ।
ਤੁਸੀਂ ਦੇਖੋ, ਛੋਟੇ ਛੋਟੇ ਬੱਚੇ, ਪੇਰੈਂਟਸ ਉਹਨਾਂ ਦੇ ਮੋਟੀਵੇਟ ਕਰ ਰਹੇ ਨੇ, ਕਿਵੇਂ ਪੂਰੇ ਦੇ ਪੂਰੇ ਪਰਿਵਾਰ ਹੀ ਬਿਆਸ ਕਹਿੰਦੇ ਮੱਥਾ ਟੇਕਣ ਗਏ ਸੀ, ਅਸੀਂ ਉੱਥੋਂ ਇੱਥੇ ਆਏ ਹਾਂ। ਮੇਰੇ ਲਈ ਤਾਂ ਇਹ ਅਸਲ 'ਚ ਧਰਮੀ ਲੋਕ ਇਹ ਨੇ। ਤੁਸੀਂ ਜਿਹੜੇ ਮਰਜ਼ੀ ਧਰਮ ਨੂੰ ਮੰਨੋ, ਕੋਈ ਫਰਕ ਨਹੀਂ ਪੈਂਦਾ, ਪਰ ਜੇਬੋਂ ਤੁਸੀਂ ਕੀ ਕਰ ਰਹੇ ਹੋ ਨਾ, ਉਹ ਫਰਕ ਪੈਂਦਾ। ਕਿਉਂਕਿ ਬਾਬੇ ਤਾਂ ਸਾਰੇ ਕਹਿੰਦੇ ਨੇ ਕਿ ਸਾਨੂੰ ਪੈਸਾ ਨਹੀਂ ਚਾਹੀਦਾ, ਫਿਰ ਨਾ ਦਿਓ ਨਾ ਉਹਨਾਂ ਨੂੰ। ਬਾਬਿਆਂ ਨੂੰ ਇਕੱਲਾ ਪਿਆਰ ਕਰੋ, ਉਹਨਾਂ ਦੀ ਗੱਲ ਮੰਨੋ, ਉਹਨਾਂ ਦਾ ਨਾਮਦਾਨ ਲਓ, ਪਰ ਜਿਹੜੀ ਜੇਬ ਚੋਂ ਮਾਇਆ ਕੱਢਣੀ ਹੈ ਨਾ, ਉਹ ਸਿੱਧਾ ਗਰੀਬ ਦੇ ਮੂੰਹ 'ਚ ਪਾਓ। ਹੁਣ ਆ ਬਾਪੂ ਹੈ। ਬਾਪੂ ਜੀ, ਕਿਉਂ ਆਉਂਦੇ ਹੋ ਤੁਸੀਂ ਇੱਥੇ?
ਮੇਰਾ ਇਲਾਜ ਕਰਾਇਆ ਤੁਸੀਂ ਜੀ।
ਕੀ ਦਿੱਕਤ ਸੀ ਤੁਹਾਨੂੰ?
ਮੇਰਾ ਪੈਰ ਬਹੁਤ ਪ੍ਰੋਬਲਮ ਸੀ ਜੀ, ਮੇਰੀ ਲੱਤ 'ਚ।
ਅੱਛਾ, ਪੈਰ ਤਾਂ ਤੁਹਾਡੀ ਕੱਟਣ ਵਾਲੀ ਹੋ ਗਈ ਸੀ।
ਹਾਂਜੀ ਹਾਂਜੀ, ਇਹ ਤਾਂ ਮੇਰੇ ਕੋਲ ਪੈਸਾ ਨਹੀਂ ਸੀ ਹੈਗਾ, ਮੈਨੂੰ ਤੁਸੀਂ ਹੈਲਪ ਕੀਤੀ ਹੈ ਮੇਰੀ ਹਰ ਤਰੀਕੇ।
ਤੇ ਕਿਉਂ ਨਹੀਂ ਇਲਾਜ ਕਿਉਂ ਨਹੀਂ ਕਰਾ ਰਹੇ ਸੀ? ਤੁਸੀਂ ਦੇਖੋ, ਇਹ ਬਜ਼ੁਰਗ ਬਾਪੂ ਹੈ ਜੀ, ਲੱਤ ਦੇ ਉਹ ਹਾਲਾਤ ਸੀਗੇ, ਜੇ ਇਹਨਾਂ ਦਾ ਟ੍ਰੀਟਮੈਂਟ ਨਾ ਹੁੰਦਾ ਤਾਂ ਹੋ ਸਕਦਾ ਲੱਤ ਵੱਢਣੀ ਪੈਣੀ ਸੀ। ਤੇ ਮਹਾਰਾਜ ਦੀ ਕਿਰਪਾ ਹੋਈ, ਸਾਡੇ ਚੰਗੇ ਕਰਮ ਕਿ ਇਹ ਇੱਥੇ ਆਏ, ਤੁਹਾਡੇ ਵਰਗੇ ਦਾਨੀ ਸੱਜਣਾ ਨੇ ਇਹਨਾਂ ਨੂੰ ਦਵਾਈ ਲੈ ਕੇ ਦਿੱਤੀ, ਅੱਜ ਇਹਨਾਂ ਦੀ ਲੱਤਾਂ ਬਿਲਕੁਲ ਤੰਦਰੁਸਤ ਹੈ। ਜੇ ਇਹਨਾਂ ਦੀ ਲੱਤ ਕੱਟੀ ਜਾਂਦੀ, ਔਲਾਦ ਜੇ ਇਹਨਾਂ ਦੀ ਇਹਨਾਂ ਨੂੰ ਨਹੀਂ ਪੁੱਛਦੀ। ਕਿੰਨੇ ਬੱਚੇ ਕਿੰਨੇ ਅੰਕਲ ਤੁਹਾਡੇ?
ਦੋ ਜੀ, ਬੇਟਾ ਬੇਟੀ।
ਦੋ, ਬੇਟਾ ਬੇਟੀ? ਬੇਟਾ ਬੇਟੀ। ਤੇ ਬੁਢਾਪੇ ਦੇ ਵਿੱਚ ਤਾਂ ਕੀ ਹਾਲ ਹੁੰਦਾ, ਇਹ ਤਾਂ ਮਾਪੇ ਉਹੀ ਸਮਝ ਸਕਦੇ ਨੇ ਜਿਹੜੇ ਸਾਰੇ ਫੜਾ ਦਿੰਦੇ ਨੇ। ਪਰ thank you ਪੁੱਤਰ, ਤੁਸੀਂ ਜਾਗ ਲਾਈ ਤੇ ਸਾਰਾ ਪਰਿਵਾਰ ਅੱਜ ਤੁਸੀਂ ਲਾਇਆ। ਔਰ ਤੁਹਾਨੂੰ ਵੀਡੀਓ ਦੇਖਣ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਮੇਰੇ ਤੇ ਨਾ ਜਾਇਆ ਕਰੋ, ਮੈਂ ਚੰਗਾ ਮਾੜਾ ਇਹਦੇ ਇਹ ਕੁਦਰਤ ਤੇ ਛੱਡ ਦਿਓ, ਪਰਮਾਤਮਾ ਤੇ ਛੱਡ ਦਿਓ, ਪਰ ਤੁਸੀਂ ਇੱਥੇ ਮਦਦ ਕਰਨ ਜ਼ਰੂਰ ਆਇਆ ਕਰੋ। ਸ਼ਾਮ ਨੂੰ ਮਾਡਲ ਟਾਊਨ ਅਸੀਂ ਰੋਜ਼ ਇੱਥੇ ਬੈਠਦੇ ਹਾਂ। ਬੇਬੀ ਮੰਨਤ, ਬੇਬੀ ਮੰਨਤ।
ਮੈਂ ਵੀ ਇੱਕ ਗੱਲ ਕਹਿਣਾ ਚਾਹੁੰਦਾ ਵੀਰ ਜੀ, ਅ, ਜੋ ਵੀ ਸਾਨੂੰ ਪ੍ਰੇਰਣਾ ਮਿਲੀ ਹੈ, ਉਹ ਵੀਰ ਜੀ ਤੁਹਾਡੀ ਮਤਲਬ ਉਸ ਤੋਂ ਮਿਲੀ ਹੈ।
ਹਾਂਜੀ ਹਾਂਜੀ। ਵਾਹਿਗੁਰੂ।
ਔਰ ਮਤਲਬ ਇੱਕ ਤਰ੍ਹਾਂ ਦੇ ਤੁਸੀਂ ਸਾਡੇ ਘਰ ਦੇ ਸਾਰੇ ਆਈਡਲ ਹੋ।
ਨਹੀਂ ਨਹੀਂ, ਤੁਹਾਡਾ ਮੈਂ ਬੜਾਪਨ ਹੈ ਜੀ।
ਨਹੀਂ ਦੱਸਦਾ ਪਿਆ ਨਾ ਕਿਉਂ ਆਈਡਲ ਹੋ, ਕਿਉਂਕਿ ਇਸ ਪ੍ਰਯਾਸ ਜਿਹੜਾ ਹੈ ਨਾ, ਇਹ ਕਹਿਣਾ ਤੇ ਕਰਨ ਵਿੱਚ ਬਹੁਤ ਫਰਕ ਹੈ। ਜੋ ਤੁਸੀਂ ਸ਼ੁਰੂ ਕੀਤਾ ਨਾ, ਇਹਦਾ ਮਤਲਬ ਜਿਤਨਾ ਮੈਂ ਸਲਾਮ ਕਰਾਂ, ਮੇਰੇ ਕੋਲ ਕੋਈ ਵਰਡ ਨਹੀਂ ਹੈਗਾ। ਅੱਜ ਅਸੀਂ ਇੱਥੇ ਹਾਂ, ਕਿਸੇ ਦੇ ਕਾਰਨ ਨਹੀਂ ਹੈ, because of you, because of you.
ਨਹੀਂ ਨਹੀਂ, thank you sir.
ਜੋ ਆਪਨੇ ਪ੍ਰਯਾਸ ਕੀਆ, ਜੋ ਤੁਸੀਂ ਪ੍ਰਯਾਸ ਕੀਤਾ, ਅਸੀਂ ਵੀਡੀਓ ਦੇਖੀਆਂ, ਸਾਨੂੰ ਜਦੋਂ ਮਰੀਜ਼ ਦਿਖੇ, ਫਿਰ ਸਾਨੂੰ ਆਤਮਾ ਨੇ ਝਕਝੋਰਿਆ ਵੀ ਚਲੋ ਹੋਣਾ ਚਾਹੀਦਾ। ਕਰਦੇ ਤਾਂ ਅਸੀਂ ਪਹਿਲੇ ਵੀ ਥੋੜੀ ਬਹੁਤੀ ਜਿਤਨੀ ਸੀ, ਲੇਕਿਨ ਹੁਣ ਦਿਲੋਂ ਤੇ ਕਾਫੀ ਜ਼ਿਆਦਾ ਕਰਨੇ ਆ ਜੀ ਕੋਸ਼ਿਸ਼।
ਜਿਵੇਂ ਜਿਵੇਂ ਤੁਸੀਂ ਸਾਬਤ ਨਹੀਂ ਨਾ ਕਰ ਸਕਦੇ ਕਿ how much you love me, ਉਵੇਂ ਮੈਂ ਵੀ ਨਹੀਂ ਕਰ ਸਕਦਾ ਕਿ how much I mean your love.
ਹਾਂਜੀ, ਬਸ।
ਰੌਲਾ ਪਤਾ ਕੀ ਹੈ? ਮੈਂ ਜੰਮਿਆ ਜ਼ਰੂਰ ਇੱਕ ਪਰਿਵਾਰ 'ਚ ਆਪਣੀ ਮਾਂ ਦੇ ਕੁੱਖੋਂ, ਪਰ ਜਿਹੜਾ ਮੈਨੂੰ ਰੋਜ਼ ਦਿਹਾੜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਿਆਰ ਮਿਲਦਾ ਨਾ, ਮੈਂ ਮਿਲ ਕੇ ਫੀਲ ਕਰ ਲੈਂਦਾ ਕਿ ਇਹ ਮੇਰੇ ਲਈ ਕੀ ਫੀਲ ਕਰ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਤਾਂ ਤੁਸੀਂ ਜੋ ਮੇਰੇ ਲਈ ਫੀਲ ਕਰ ਰਹੇ ਹੋ, I can feel that.
ਨਹੀਂ ਦੇਖੋ, ਅੱਜ ਅੱਜ ਜੋ ਵੀ ਅਸੀਂ ਸਾਰੇ ਇੱਥੇ ਆ ਨਾ, ਦੇਖੋ ਸ਼ਾਇਦ ਮੇ ਵੀ ਨਾ ਹੁੰਦੇ, ਲੇਕਿਨ ਜੋ ਤੁਸੀਂ ਮੀਡੀਆ ਦੇ ਵਿੱਚ ਆ ਕੇ, ਉਹ ਨਹੀਂ ਕਹਿੰਦਾ ਵੀ ਤੁਸੀਂ ਆਪਣਾ ਪ੍ਰਚਾਰ ਕਰ, ਲੇਕਿਨ ਜਿੱਥੇ ਜਿਹੜੀ ਜਗ੍ਹਾ ਤੇ ਤੁਸੀਂ ਸਾਨੂੰ ਪਹੁੰਚਾਇਆ, ਜਿਨ੍ਹਾਂ ਨਾਲ ਤੁਸੀਂ ਇੰਟਰੋਡਿਊਸ ਕਰਾਇਆ, ਤਾਂ ਕਰਕੇ ਅਸੀਂ ਇੱਥੇ ਹਾਂ।
ਮੈਂ ਤਾਂ ਤੁਹਾਨੂੰ ਦਿਲ ਦੀ ਗੱਲ ਦੱਸਾਂ,
ਔਰ ਅਸੀਂ ਤੁਹਾਡੇ ਦਿਲ ਦੇ ਬਹੁਤ ਬਹੁਤ ਸਾਰੇ ਹੀ ਦਿਲ ਤੋਂ ਨਹੀਂ, ਜਿਤਨੇ ਵੀ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ।
ਮੈਂ ਮੈਂ ਕਰਮਾਂ ਵਾਲਾ, ਮੈਂ ਤੁਹਾਨੂੰ ਦਿਲ ਦੀ ਗੱਲ ਨਹੀਂ ਨਹੀਂ
ਮਤਲਬ ਜਿਤਨੀ ਤੁਹਾਡੀ ਸ਼ੁਕਰੀਆ ਅਦਾ ਕੀਤਾ ਜਾਏ, ਵਾਹਿਗੁਰੂ ਦੇ ਸ਼ੁਕਰ ਹੈ ਜੀ।
ਤੁਹਾਡੀ ਤੁਹਾਡੀ ਲੰਬੀ ਉਮਰ ਤੇ ਤੰਦਰੁਸਤੀ, ਇੱਦਾਂ ਰਹੋ,
ਸਾਰੀ ਸਾਰਿਆਂ ਦੀ ਉਮਰ 'ਚ ਥੋੜੀ ਥੋੜੀ ਉਮਰ ਤੁਹਾਨੂੰ ਲੱਗੇ ਤੇ ਤੁਸੀਂ ਸਾਰੇ ਹੋ
ਨਹੀਂ ਨਹੀਂ
ਇੱਦਾਂ ਸੇਵਾ ਕਰਦੇ ਰਹੋ।
ਲਓ। ਹਾਂਜੀ ਹਾਂਜੀ,
ਨਹੀਂ, ਮੈਂ ਤੁਹਾਨੂੰ ਦਿਲ ਦੀ ਗੱਲ ਦੱਸਾਂ, ਜਦੋਂ ਅਸੀਂ ਸਮਾਜ 'ਚ ਵਿਚਰਦੇ ਆ ਨਾ, ਸਾਡਾ ਦੋਨੋਂ ਤਰ੍ਹਾਂ ਦੇ ਲੋਕਾਂ ਨਾਲ ਟਾਕਰਾ ਹੁੰਦਾ, ਚੰਗੇ ਵੀ ਤੇ ਮਾੜੇ ਵੀ।
ਬਿਲਕੁਲ ਬਿਲਕੁਲ ਹੁੰਦਾ ਜੀ।
ਮੈਨੂੰ ਪ੍ਰੋਬਲਮ ਇਹ ਸੀ ਕਿ ਜਿਹੜੇ ਸਰਕਲ 'ਚ ਮੈਂ ਉੱਠਦਾ ਬੈਠਦਾ ਸੀਗਾ ਨਾ, ਉਹਦੇ 'ਚ ਚੰਗੇ ਲੋਕਾਂ ਨੂੰ ਵੀ ਮੈਂ ਬਹੁਤ ਮਿਲਦਾ ਸੀ ਤੇ ਜਿਹੜੇ ਵਿਚਾਰੇ ਥੋੜੇ ਜਿਹੇ ਮੈਡੀਕਲੀ ਵੀਕ ਸੀ ਉਹਨਾਂ ਨੂੰ ਵੀ ਮਿਲਦਾ ਸੀ।
ਹਾਂਜੀ ਹਾਂਜੀ,
ਤਾਂ ਮੈਨੂੰ ਲੱਗਦਾ ਸੀਗਾ ਕਿ ਇਸ ਸਮਾਜ ਦੇ ਵਿੱਚ ਇੱਕ ਪੁਲ ਬਣਿਆ ਜਾਵੇ।
ਬਿਲਕੁਲ।
ਦੇਖੋ, ਇਸ ਜਗ੍ਹਾ ਦੇ ਵਿੱਚ ਆ ਕੇ ਅਸੀਂ ਇੱਕ ਰੁਪਿਆ ਵੀ ਆਪਣੀ ਜੇਬੋਂ ਤਾਂ ਦਿੰਦੇ ਨਹੀਂ।
ਨਹੀਂ,
ਰੋਜ਼ ਸੌ ਮਰੀਜ਼ ਆਉਂਦੇ ਨੇ, ਡੋਨਰ ਆਉਂਦੇ ਨੇ, ਡੋਨਰ ਦੀ ਮਾਇਆ ਸਹੀ ਜਗ੍ਹਾ ਲੱਗ ਜਾਂਦੀ ਹੈ, ਲੋੜਵੰਦ ਨੂੰ ਇਲਾਜ ਹੋ ਜਾਂਦਾ, ਸਾਡਾ ਕੀ ਜਾਂਦਾ?
ਸਰ ਜੀ, ਤੁਸੀਂ ਟਾਈਮ ਬਹੁਤ ਦਿੰਦੇ ਆ, ਟਾਈਮ
ਤੁਹਾਡਾ ਜਾਂਦਾ ਜੀ, ਤੁਹਾਡਾ
ਨਹੀਂ
ਬਹੁਤ ਦਿੰਦੇ ਆ।
ਬਹੁਤ ਕੁਝ ਜਾਂਦਾ। ਜਿਹੜੀ ਇਹ ਦੁਆਵਾਂ ਨਾ, because of ਮਾਲਕ ਨਾ ਇੱਕ ਰਸਤਾ ਬਣਾਉਂਦਾ ਹੈ, ਦੁਆ ਦਾ ਵੀ ਤੇ ਬਦ ਦੁਆ ਦਾ ਵੀ।
ਬਿਲਕੁਲ ਬਿਲਕੁਲ,
ਤੇ ਉਹ ਜ਼ਰੀਆ ਜਿਵੇਂ ਤੁਸੀਂ ਨਾਮ ਦਿੱਤਾ ਹੈ ਨਾ, ਵਾਕਈ ਤੁਸੀਂ ਇੱਕ ਜ਼ਰੀਆ ਹੋ।
ਇੱਕ ਜ਼ਰੀਏ। ਨਹੀਂ ਨਹੀਂ, ਤੁਹਾਡਾ ਆਸ਼ੀਰਵਾਦ ਹੈ ਜੀ, ਇਹ ਤੁਹਾਡਾ ਆਸ਼ੀਰਵਾਦ
ਦੋਨਾਂ ਵਾਸਤੇ ਜ਼ਰੀਆ ਹੋ, ਸਾਡੇ ਵਾਸਤੇ ਵੀ ਤੇ ਇਹਨਾਂ ਵਾਸਤੇ, ਦੋਨਾਂ ਵਾਸਤੇ ਤੁਹਾਡੇ ਜ਼ਰੀਆ।
ਇਹਨਾਂ ਵਾਸਤੇ। ਨਹੀਂ ਨਹੀਂ, ਮਾਲਕ ਚਲੋ ਕਰਮਾਂ ਨੂੰ ਭਾਗ ਲਾਵੇ। ਬੇਬੀ ਜਸਲੀਨ, ਲੈ ਪੁੱਤਰ, ਆਪਕੇ ਲਈ ਛੋਟਾ ਸਾ ਗਿਫਟ ਹੈ।
ਇਹ ਜੀ
ਮਾਸਟਰ ਦਿਲਸ਼ਾਨ, ਉਹ ਲੈ ਵੀ ਇਹ ਮੁੰਡਾ ਤੁਸੀਂ ਦੇਖੋ, ਇਹਨਾਂ ਨੇ ਐਸੇ ਸੰਸਕਾਰ ਦਿੱਤੇ ਨੇ ਇਹਨੂੰ।
ਮਾਸਟਰ ਦਿਲਸ਼ਨ।
ਇਹ ਆਂਦੇ ਹੀ ਮੇਰੇ ਪੈਰੀ ਹੱਥ ਲਾਉਣ ਲੱਗ ਗਿਆ। ਮੈਂ ਰੋਕਿਆ ਬੜੀ ਵਾਰੀ ਪਰ ਟਿਕਿਆ ਨਹੀਂ, ਜਿੱਦ ਨਾਲ ਜ਼ੋਰ ਲਾ ਕੇ ਇਹਨੇ ਦੋਨੋਂ ਪੈਰੀ ਹੱਥਾਂ 'ਚ ਪੈਰੀ ਹੱਥ ਲਾ ਕੇ ਟਿਕਿਆ।
ਹਾਂਜੀ
ਇਹ ਮੰਮੀ ਡੈਡੀ ਨੇ ਸਿਖਾਇਆ ਹੋਇਆ ਕਿ ਬੇਟਾ ਆਸ਼ੀਰਵਾਦ ਜ਼ਰੂਰ ਲੈਣਾ, ਭਾਵੇਂ ਬੰਦਾ ਇੰਟਰਸਟਿਡ ਹੋਵੇ ਪੈਰੀ ਹੱਥ ਲਵਾਉਣ 'ਚ ਨਾ ਹੋਵੇ, ਧੱਕੇ ਨਾਲ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਦੁਆਵਾਂ ਧੱਕੇ ਨਾਲ ਲੈਣੀਆਂ ਨੇ ਜੀ। ਹਾਂਜੀ ਹਾਂਜੀ,
ਵਾਹ, ਨਹੀਂ ਇਹ ਤਾਂ ਮੈਂ ਪਹਿਲੀ ਵਾਰੀ ਬੱਚਾ ਦੇਖਿਆ, ਕਿਉਂਕਿ ਅੱਜ ਕੱਲ ਦੇ ਬੱਚੇ ਉਹ ਹੈਂਡਸ਼ੇਕ ਵੱਲ ਜ਼ਿਆਦਾ ਤੁਰ ਰਹੇ ਨੇ, ਉਹਨਾਂ ਨੂੰ ਪੈਰੀ ਹੱਥ ਲਾਣਾ ਨਾ ਥੋੜਾ ਐਂ ਲੱਗਦਾ ਕਿ
ਨਹੀਂ
ਅਸੀਂ ਰਹਿੰਦੇ ਜਰਮਨ ਚ, ਅਸੀਂ ਇਹਨਾਂ ਨੂੰ ਇਹ ਦੱਸਦੇ ਮ- ਕਦੇ ਅੰਕਲ ਨਹੀਂ ਕਹਿੰਦੇ ਉਹਨੂੰ, ਕਦੇ ਵੀ ਮਾਸੜ ਨੂੰ ਮਾਸੜ ਕਹਿਣਾ, ਮਾਸੀ ਨੂੰ ਮਾਸੀ ਕਹਿਣਾ, ਹਾਂ, ਦਾਦੇ ਨੂੰ ਦਾਦਾ ਕਹਿਣਾ, ਤੇ ਉਹ ਕਹਿਣਾ
ਮਾਸੜ ਹੀ ਕਹਿਣਾ ਹੈ, ਮਾਸੜ ਵਾਲੀ ਫੀਲ ਹੋ ਰਿਹਾ ਨਾ। ਨਹੀਂ ਨਹੀਂ, thank you
ਹਾਂਜੀ, ਅੱਜ ਅੱਜ ਬੇਟਾ ਆ
ਪੂਰਾ ਮੂੰਹ ਖੋਲਣਾ ਬੰਦੇ ਦਾ।
master master Maneet, ਲਓ ਜੀ, thank you ਬੇਟਾ।
ਲਓ ਜੀ, ਲਓ, ਇਹ ਇਹ ਸਭ ਲਓ।
ਬੇਬੀ ਮੰਨਤ, ਲਓ ਜੀ ਬੇਟਾ, thank you. ये हमारी तरफ से आपको एक gift. Thank you sir, thank you for joining here. So you want to say anything or you want to ask something from me?
No, no.
Nothing? I can speak English little little.
Yeah, yeah, yes, yes. I, I me, me also just a little.
I also have my brother from U- US. He can speak very well.
Yeah, yeah.
If you want anything, uh, what's happening here, you, if you want to ask something, you can ask him or me.
Yeah, you, you can, yeah, you can tell me.
Tell me. So here we run one N G, one N G O where ਔਖਾ ਜਿਹਾ ਕੰਮ ਦੇਤਾ ਮੇਰਾ ਟਰਾਂਸਲੇਟਰ। ਨਹੀਂ ਨਹੀਂ, ਮੇਰਾ ਟਰਾਂਸਲੇਟਰ ਭਰਾ ਕੋਲ ਹੈ। ਬਾਈ ਦੱਸੋ, ਬਾਈ ਸਮਝਾਓ।
ਭਾਜੀ, ਜਿੱਦਾਂ ਮਰਜ਼ੀ
ਨਹੀਂ ਨਹੀਂ, ਐਕਚੁਅਲੀ ਮੇਰਾ ਭਰਾ ਅੱਜ ਸਵੇਰ ਦਾ ਮੇਰੇ ਨਾਲ ਹੈ।
ਐਕਚੁਅਲੀ ਇਹਨਾਂ ਨੂੰ ਡੱਚ ਸਮਝ ਆਉਂਦੀ ਹੈ।
ਅੱਛਾ, ਡੱਚ ਸਮਝ ਤੁਹਾਨੂੰ ਡੱਚ ਤਾਂ ਨਹੀਂ ਆਉਂਦੀ ਬਾਈ?
Oh, okay, okay, okay. Sorry.
It's okay, ਤੁਸੀਂ ਇੰਗਲਿਸ਼ ਵਿੱਚ ਵੀ ਕਰ।
So it's it's very simple, very basic, right? So the patients or the people who are affected or need need help, they show up every evening, you know, rain or shine, they are here, right?
Ah, okay. Yes, yes, yes.
So will these guys.
Hmm?
There's no money involved with these guys.
Hmm?
The the money goes directly to the patients or the people, right?
Yes, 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 yes. Ah, yeah, I understand.
So it's just making the the, the patients, the people, the needy, meet the donors.
Yeah, yeah. Okay. Yeah, yeah, yes, yes.
Um, and they verify. It's just not, I mean, you see obviously like all this like paperwork, uh, there's a verification table that happens there. And then obviously in the background as well, they'll like go to the house of the patient or, or the person to see like what exact help is needed and to how much help, because sometimes people there, there's a lot of fraud that happens.
Yes, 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 yes. Hmm?
There's a lot of uh, people who are actually able to afford some of the expenses, but they're just like, okay, I'd rather I save my money, use the public's funds.
Hmm. Mm-hmm. Yeah, yeah, yes, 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 understand.
So they have to do the due diligence of, of, of uh, checking everything out, inquiring, and, and making sure that the, the, the public's funds and the donors' funds like yours and yours is going into the right hands and right accounts.
Hmm? Uh, yeah, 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 I understand. I understand.
So, well, and thank you. Thank you for coming this far and, you know,
Hmm? I no, it's nice for me to be around.
You want to say anything to our viewers?
Uh, in German or in English?
Any language, because we have uh, donors from across the globe, they will translate your language.
Okay. Ja, hallo, ich freue mich, hier zu sein und finde diese Organisation ganz toll, was, was die hier betreiben und so. Hm? Vielen Dank.
Thank you, thank you, thank you.
ਸਮਝ ਆ ਗਈ ਨਾ ਕੀ ਕਹਿ ਕਹਿੰਦਾ thank you so much, ਤੁਸੀਂ ਜੋ ਆਰਗੇਨਾਈਜ਼ ਕੀਤਾ ਹੈ, ਲੋਕਾਂ ਨੂੰ ਮਿਲ ਕੇ ਮੈਨੂੰ ਬਹੁਤ ਚੰਗਾ ਲੱਗਿਆ।
ਨਹੀਂ, ਮੈਨੂੰ ਤਾਂ ਨਹੀਂ ਸਮਝ ਆਈ। Thank you.
ਤੁਹਾਡਾ ਵੀ thank you. ਤੇ ਕਹਿੰਦਾ ਮੈਂ ਵੀ ਤੁਹਾਡਾ
ਐਕਚੁਅਲੀ ਮੈਂ ਤਾਂ ਇਹਨਾਂ ਨੂੰ ਬੋਲਦੇ ਦੇਖਦੇ ਕਿ ਇੰਨਾ ਚੰਗਾ ਲੱਗ ਰਿਹਾ ਸੀ ਮੈਨੂੰ, ਕਹਿੰਦੇ ਕੋਈ ਚੰਗਾ ਹੀ ਬੋਲ ਰਹੇ ਹੋਣਗੇ।
ਮੈਂ ਇਹ ਚੀਜ਼ ਦਾ ਬਸ thank you ਕਹਿ ਰਿਹਾ ਸੀ ਜੋ Organise ਬਹੁਤ।
ਨਹੀਂ, thank you, thank you. ਤੁਸੀਂ ਬੈਠੋ, ਤੁਹਾਡੀ ਦੋ ਮਿੰਟ ਆਪਾਂ ਲਵਾਨੇ ਸੇਵਾ। Thank you, thank you, thank you sir, thank you. Please ਬੈਠੋ, ਲਵਾਨੇ ਸੇਵਾ ਤੁਹਾਡੀ ਲਵਾਨੇ।